ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤਾਂ ਮਿੱਤਰੋ, ਜਿਹੜੀਆਂ ਅੱਜ ਤੁਹਾਡੇ ਨਾਲ ਦੋ ਗਾਵਾਂ ਸਾਂਝੀਆਂ ਕਰਾਂ, ਦੋਨੇ ਗਾਵਾਂ tokad gabhan check pass ਨੇਗੀਆਂ। ਇੱਕ ਤਾਂ ਇਹ ਹੁੰਦਾ ਵੀ ਗੱਭਣ ਮਤਲਬ ਚੈੱਕ ਨਹੀਂ ਕਰਾਂਗੇ ਜਾਂ ਮੌਕੇ ਦਾ ਰੇਟ ਕਰ ਲਾਂਗੇ, ਦੋਨੇ ਗਾਵਾਂ tokad gabhan check pass ਹੈ। ਤੇ ਦੂਜੀ ਗੱਲ, ਦੁੱਧ ਵੀ ਦਿੰਦੀਆਂ ਨੇ। ਕਈ ਗਾਵਾਂ ਹੁੰਦੀਆਂ ਵੀ ਤਿੰਨ ਚਾਰ ਮਹੀਨੇ ਗੱਭਣ ਹੋਣ ਤੋਂ ਦੁੱਧ ਹਟਿਆ ਹੁੰਦੀਆਂ, ਪਰ ਦੋਨੇ ਗਾਵਾਂ ਦੁੱਧ ਵੀ ਦਿੰਦੀਆਂ। ਦੋ ਗਾਵਾਂ ਤੇ ਛੋਟੇ ਸੂਆਂ ਚ, ਕੋਈ ਇਹ ਨਹੀਂ ਬੁਢੇਪੇ ਚ ਨੇ, ਲਗਭਗ ਮੇਰੇ ਹਿਸਾਬ ਨਾਲ ਪਹਿਲਾ ਦੂਜਾ ਸੂਆ ਹੋਣਾ। ਬਾਕੀ ਬਾਈ ਨਾਲ ਗੱਲਬਾਤ ਕਰ ਲਾਂਗੇ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਾਕੀ ਬਾਈ ਨਾਲ ਗੱਲਬਾਤ ਕਰਦਾ ਵੀ ਕੀ ਕੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਵੀਰੇ ਨਾਮ ਤੇ ਪਿੰਡ ਐਡਰੈਸ ਬੋਲੋ ਜੀ ਆਪਣਾ।
ਨਾਮ ਵੀਰੇ ਲੱਖੀਆ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਠੀਕ ਆ ਜੀ।
ਹਾਂਜੀ ਵੀਰੇ।
ਤੇ ਭਦੌੜ ਤੋਂ ਲਗਭਗ ਤਿੰਨ ਚਾਰ ਕਿਲੋਮੀਟਰ ਆ।
ਭਦੌੜ ਤੋਂ ਵੀਰੇ ਤਿੰਨ ਕਿਲੋਮੀਟਰ ਆ, ਸੰਧੂਆਂ ਵੱਡੇ ਸੰਧੂਆਂ ਤੋਂ ਦੋ ਕਿਲੋਮੀਟਰ ਆ, ਸੰਨਾ ਤੋਂ ਵੀ ਦੋ ਕਿਲੋਮੀਟਰ ਆ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਸਾਂਝਾ ਕਰ ਦਈਏ ਆਪਾਂ।
ਹਾਂਜੀ ਵੀਰੇ। ਹਾਂਜੀ ਵੀਰੇ, ਮੋਬਾਈਲ ਨੰਬਰ ਹੈਗਾ ਆਪਣਾ ਅੱਠ ਛੇ ਅੱਠ ਜ਼ੀਰੋ ਛੇ ਇੱਕ ਦੋ ਛੇ ਤਿੰਨ ਤਿੰਨ ਆ।
ਠੀਕ ਆ, ਬਾਕੀ ਤੁਹਾਨੂੰ ਨੰਬਰ ਸਕਰੀਨ ਤੇ ਲਾ ਦਿੰਦੇ ਆ।
ਹਾਂ
ਪਹਿਲੇ ਨੰਬਰ ਤੇ ਗਾਂ ਆ ਗਈ ਵੀਰੇ, ਕਿਹੜੇ ਸੂਏ ਵਾਸਤੇ ਗੱਭਣ ਇਹ?
ਵੀਰੇ, ਆਪਾਂ ਨੂੰ ਤਾਂ ਮਾਲਕਾਂ ਨੇ ਤੇ ਪਹਿਲੇ ਸੂਆ ਸੂਈ ਵੀ ਦੱਸਿਆ, ਦੂਜੇ ਲਈ ਗੱਭਣ ਦੱਸਿਆ।
ਪਹਿਲਾ ਸੂਆ ਸੂਈ, ਦੂਜੇ ਵਾਸਤੇ ਗੱਭਣ ਹੈ।
ਹਾਂ ਹਾਂਜੀ ਵੀਰੇ।
ਠੀਕ ਹੈ। ਤੇ ਦੁੱਧ ਆ ਇਸ ਟਾਈਮ ਦੁੱਧ ਕਿੰਨਾ?
ਵੀਰੇ ਜਿਹੜਾ ਮਿਣਨ ਵਾਲਾ ਦੁੱਧ ਆ, ਕੋਈ ਵੀਰ ਦੂਰੋਂ ਨੇੜੇ ਆਉਂਦਾ, ਕਿਸੇ ਨੂੰ ਪ੍ਰੋਬਲਮ ਨਹੀਂ ਆਪਾਂ ਲਿਆਉਣੀ, ਠੀਕ ਆ।
ਹਾਂਜੀ ਠੀਕ ਹੈ,
ਅੱਠ ਲੀਟਰ ਦੁੱਧ ਨਿਬੜਨਾ ਬਾਈ, ਕੋਈ ਆਪਾਂ ਦਸ ਨਹੀਂ ਕਹਿਣਾ, ਕੋਈ ਬਾਰਾਂ ਨਹੀਂ ਕਹਿਣਾ, ਕੋਈ ਨੌ ਨਹੀਂ ਕਹਿਣਾ।
ਦੋਨੇ ਟਾਈਮਾਂ ਦਾ।
ਬੇਸ਼ੱਕ ਚਾਰ ਡੰਗ ਚੋਲੇ ਆਪਣੇ ਘਰੋਂ।
ਤੇ ਗੱਭਣ ਕਿੰਨੇ ਟਾਈਮ ਦੀ ਆ?
ਵੀਰੇ ਪੰਜ ਮਹੀਨੇ ਤੋਂ ਕੁਛ ਕੁ ਦਿਨ ਘਟੂਗੀ।
ਪੌਣੇ ਪੰਜ ਮਹੀਨੇ ਗੱਭਣ ਲਗਭਗ ਜੀ।
ਹਾਂ ਹਾਂ ਵੀਰੇ।
ਪੌਣੇ ਪੰਜ ਮਹੀਨੇ ਗੱਭਣ, ਚੈੱਕ ਪਾਸ ਆ, ਜਿਹੜਾ ਭਰਾ ਖਰੀਦੂ ਚੈੱਕ ਕਰਾ ਕੇ ਲੈ ਜਾਊਗਾ।
ਵੀਰੇ ਆਪਦਾ ਡਾਕਟਰ ਆਪਦੇ ਪਿੰਡੋਂ ਲਿਆਵੇ, ਜਿਹਨੂੰ ਆਪਦੀ ਤਸੱਲੀ ਕਰਨੀ ਹੈ, ਬੇਸ਼ੱਕ ਸਾਡੇ ਪਿੰਡ ਲਓ, ਅਗਲੇ ਨੇ ਚੈੱਕ ਕਰਵਾ ਲੈਣੀ ਹੈ, ਆਪਣੀ ਕਰਵਾਈ ਵੀ ਆ।
ਠੀਕ ਹੈ ਜੀ। ਨਿਆਣਾ ਨੂੰ ਪਵਾ ਕੇ ਮਿਲਦੀ ਠੰਡੀ?
ਨਿਆਣਾ ਪਾ ਕੇ ਥੱਲੇ ਬਹਿ ਕੇ ਚਵਾਉਣੀ ਆ ਵੀਰੇ, ਕੋਈ ਹਿੱਲ ਚੱਲ ਵਾਲੀ ਤਾਂ ਬਿਲਕੁਲ ਗਾਰੰਟੀ ਆ ਨਾ ਵੀਰੇ।
ਹਾਂ ਹਾਂ। ਥਣ ਵੀ ਕੋਈ ਪੰਜਵੀਂ ਛੇਵੀਂ ਫੋਟ ਛਾਂਗ ਨਹੀਂ ਬਿਲਕੁਲ
ਕੋਈ ਉਹ ਜਿਹੜੀ ਸਾਂਖ ਸੂਖ ਵਾਲੀ ਉਹ ਆਪਣੀ ਗਾਰੰਟੀ ਹੋਵੇ, ਚਾਰੇ ਥਣ ਮਿਲਣਗੇ।
ਸੋਹਣੇ ਥਣ ਨੇ ਨਾ।
ਹਾਂ
ਤੇ ਸੂਆ ਲੈ ਮਿੱਤਰੋ, ਤੋੜ ਕੇ ਦਿਖਾ ਦੀ ਬਈ ਫਿਰ ਆਪਣਾ।
ਹਾਂ ਵੀਰੇ।
ਸੂਆ ਪਹਿਲਾ ਸੂਏ, ਦੂਜੇ ਵਾਸਤੇ ਮਿੱਤਰੋ ਗੱਭਣ ਹੈ।
ਹਾਂ
ਤੇ ਮੁੱਲ ਵੀ ਤੁਹਾਨੂੰ ਵਿੱਚ ਹੀ ਕਰਦਾ ਜੀ ਵੀਡੀਓ ਆਪਣਾ।
ਵਿੱਚ ਹੀ ਵੀਰੇ, ਵਿੱਚ ਹੀ।
ਹਾਂ ਠੀਕ ਹੈ, ਐ ਘੁਮਾ ਉੱਪਰ ਦੀ ਵੀਰੇ, ਵਿੱਚ ਹੀ ਤੁਹਾਨੂੰ ਕਰਦਾ ਮਿੱਤਰੋ ਮੁੱਲ।
ਹਾਂ
ਤੇ ਰੰਗ ਪ੍ਰਿੰਟ ਬੱਚੀ ਦਾ ਬਹੁਤ ਸੋਹਣਾ ਹੈ। ਤੇ ਇੱਥੋਂ ਤੁਹਾਨੂੰ ਮਗਰੋਂ ਦਿਖਾ ਦੇਣਾ, ਤੇ ਬਾਕੀ ਇਧਰੋਂ ਕਵੈਣੀ ਸਾਈਡ ਤੇ ਚੈੱਕ ਕਰ ਲਓ।
ਹਾਂ ਠੰਡੀ ਸੀਲ ਵੀਰੇ, ਤੇ ਨਿਆਣਾ ਪਾ ਕੇ ਬਹਿ ਜਾ, ਕੋਈ ਚਾਟ ਦੀ ਲੋੜ ਨਹੀਂ ਵੀ ਵਿੱਚ ਚਾਟ ਪਸ਼ੂ ਭਾਲਦਾ ਹੁੰਦਾ, ਐਂ ਬਹਿ ਜਾ, ਕੋਈ ਚੱਕਰ ਵਾਲੀ ਗੱਲ ਨਹੀਂ,
ਹਾਂ ਠੀਕ ਹੈ। ਹੂੰ, ਬੁੜੀ ਚੋਲੇ ਬੰਦਾ ਚਲੋ ਕੋਈ ਦਿੱਕਤ ਨਹੀਂ।
ਕੋਈ ਦਿੱਕਤ ਹੀ ਨਹੀਂ ਵੀਰੇ।
ਠੀਕ ਆ। ਲੈ ਮੈਂ ਤਾਂ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦਾ, ਐ ਨਹੀਂ ਹੈ ਵੀ ਕਿਸੇ ਵੀ ਮਾੜਾ ਮੋਟਾ ਵੀ, ਹਾਂ ਵੀ ਕੋਈ ਊਚ ਨੀਚ ਲੇਵੇ ਦੀ।
ਹਾਂ ਹਾਂ ਕੱਲਾ ਕੱਲਾ ਥਾਣਾ ਵੀਰੇ ਯਾਰ। ਹਾਂ
ਸੋਹਣਾ ਲੇਵਾ, ਚਾਰ ਥਾਣਾ ਦੇਖੋ ਸੋਹਣੇ ਲੱਗੇ ਹੋਏ ਨੇ ਨਾ।
ਹਾਂ
ਤੇ ਅੱਠ ਕਿਲੋ ਤੋਂ ਤੁਹਾਨੂੰ ਬਾਈ ਕਹਿੰਦਾ ਮਿਣ ਕੇ ਦੇ ਦਾਂਗੇ।
ਹਾਂ ਵੀਰੇ, ਅੱਠ ਨਿਬੜੂ।
ਠੀਕ ਆ ਜੀ।
ਹਾਂ
ਤੇ ਮੁੱਲ ਫਿਰ ਇਹਦਾ ਕਿੰਨਾ ਕਰਨਾ ਹੈ?
ਮੁੱਲ ਵੀਰੇ ਆਪਾਂ ਕੋਈ ਬਾਹਲਾ ਨਹੀਂ ਕਰਨਾ, ਚੁਰੰਜਾ ਹਜ਼ਾਰ ਦੀ ਬੱਸੀ ਦੇ ਦਿਆਂਗੇ, ਪੰਜਾਹ ਤੇ ਚਾਰ ਦੀ।
ਪੰਜਾਹ ਤੇ ਚਾਰ ਹਜ਼ਾਰ। ਠੀਕ ਆ, ਬਾਈ ਨੇ ਮੁੱਲ ਵੀ ਜਾਇਜ਼ ਕੀਤਾ, ਬਾਕੀ ਵਿੱਚ ਵੀਡੀਓ ਤੇ ਕਰਤਾ।
ਹਾਂ
ਤੇ ਬਾਕੀ ਮਾੜਾ ਮੋਟਾ ਜੋ ਥੋੜੀ ਬਹੁਤੀ ਗੁੰਜਾਇਸ਼ ਕਰ ਦੋਗੇ।
ਵੀਰੇ ਮਾਨਤਾਨ ਹੋ ਜੂ।
ਠੀਕ, ਮਤਲਬ ਫਿਕਸ ਨਹੀਂ, ਮਾੜਾ ਮੋਟਾ ਹੋ ਜੂ ਗੁੰਜਾਇਸ਼, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਹਾਂ
ਤੇ ਅੱਗੇ ਆ ਗਈ ਵੀਰੇ ਜਿਵੇਂ ਦੋ ਨੰਬਰ ਤੇ ਗਾ, ਇਹ ਵੀ ਗੱਭਣ ਚੈੱਕ ਪਾਸ ਹੈ।
ਇਹ ਇਹ ਵੀ ਤੋਕੜ ਗੱਭਣੀ ਆ ਬਾਈ,
ਅੱਛਾ, ਇਹ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਵੀ ਵੀਰੇ ਪੰਜ ਮਹੀਨੇ ਤੋਂ ਕੁਛ ਦਿਨ ਘਟੂਗੀ।
ਉਹੀ ਚੀਜ਼ ਪੌਣੇ ਪੰਜ ਦੀ ਹੂ।
ਹਾਂ ਦੁੱਧ ਵੀਰੇ ਇਹਦੇ ਥੱਲੇ ਨੌ ਲੀਟਰ ਨਿਬੜੂ।
ਦੁੱਧ ਇਹਦੇ ਨਾਲੋਂ ਲੀਟਰ ਵੱਧ ਹੈ।
ਹਾਂ ਲੀਟਰ ਵਾਧਾ
ਤੇ ਲੈ ਮੈਂ ਤਾਂ ਇੱਥੋਂ ਫੇਸ ਕੁਆਲਿਟੀ ਕਰ ਲਓ ਚੈੱਕ, ਬਰੀਡ ਚੰਗੀ ਹੈ। ਤੇ ਕਿਹੜਾ ਸੂਆ ਹੁਣ ਸੂਈ ਹੈ, ਕਿਹੜੇ ਵਾਸਤੇ ਗੱਭਣ?
ਬਈ। ਆਪਾਂ ਨੂੰ ਤਾਂ ਮਾਲਕਾਂ ਨੇ ਦੇਖ ਪਹਿਲਾ ਸੂਆ ਕਹਿ ਕੇ ਦਿੱਤੀ, ਦੂਜੇ ਲਈ ਗੱਭਣਾ, ਜਿਹਨੇ ਬਾਈ ਨੇ ਲੈਣੀ ਆ ਫਿਰ ਆਪਦੀ ਸਮਝ ਨਾ ਲਵੇ ਹਨਾ।
ਠੀਕ ਆ, ਉਹਦੀ ਸਮਝ ਹੈ।
ਆਪਾਂ ਨੂੰ ਜਿਵੇਂ ਅਗਲੇ ਨੇ ਦੱਸਿਆ ਉਵੇਂ ਦੱਸ ਦੇਣਾ।
ਹਾਂ ਹੂੰ ਠੀਕ ਆ।
ਹਾਂ ਹਾਂ ਥਣ ਕੱਲਾ ਕੱਲਾ, ਠੰਡੀ ਦੋਨੇ ਇਹਦੇ ਬਾਈ ਦੋਨਾਂ ਪਾਸੇ ਬਹਿ ਜਾ ਤਾਂ ਵੀ ਕੋਈ ਡਿੱਕਾ ਨਹੀਂ।
ਤੇ ਤੋੜ ਕੇ ਦਿਖਾ ਦਈਏ ਆਪਾਂ ਵੀ ਰੰਗ। ਠੀਕ ਆ, ਥਣ ਸੋਹਣੇ ਨੇ ਮਿੱਤਰੋ।
ਹਾਂ
ਤੇ ਕੱਦ ਕਾਠੇ ਪਹਿਲਾਂ ਵਾਲੀ ਬੈਠ ਚੰਗਾ ਆ ਗਿਆ ਬੈਠ ਦਾ।
ਉਹਦੇ ਨਾਲੋਂ ਬਾਈ ਥੋੜੀ ਜਿਹੀ ਵੱਡੀ ਆ ਇਹ ਕੱਦ ਚ।
ਹਾਂ, ਸਟਰਕਚਰ ਥੋੜਾ ਖੁੱਲਾ ਹੈਗਾ ਸਰੀਰ ਦਾ।
ਹਾਂ ਥੋੜੀ ਜਿਹੀ ਪਤਲੀ ਤਾਂ ਜ਼ਰੂਰ ਆ ਵੀਰੇ, ਹਨਾ।
ਲਿੱਸੀ ਜ਼ਰੂਰ ਆ ਪਰ ਮਤਲਬ ਆਪਾਂ ਸਟਰਕਚਰ ਸੋਹਣਾ ਹੈਗਾ ਨਾ।
ਕੁਆਲਿਟੀ ਬਾਈ ਦੁੱਧ ਵਾਲੇ ਅੰਗ ਆ, ਥੋੜੀ ਅਣਸਮਾਈ ਜੀ ਚੁਆਈ ਵੀ ਆ।
ਚਲੋ ਕਈ ਵਾਰ ਕੋਈ ਪਰਿਵਾਰ ਉਹੋ ਜਿਹਾ ਹੁੰਦਾ।
ਹਾਂ ਹਾਂ ਵੀਰੇ,
ਹੂੰ, ਇੱਥੇ ਰੋਕ ਲਾ, ਤੁਹਾਨੂੰ ਮਗਰੋਂ ਦਿਖਾ ਦਈਏ ਆਪਾਂ। ਆ ਇੱਥੇ ਤੁਹਾਨੂੰ ਦਿਖਾ ਦਿਆਂ ਥਾਂ ਤੋਂ ਮਿੱਤਰੋ।
ਬਹੁਤ ਬਸ਼ੱਕ ਵੀਰੇ ਵਿਹੜੇ 'ਚ ਖੜਾ ਕੇ ਚੋਲਾ ਆ ਦੇਖ ਬੱਸੀ ਨੂੰ, ਐ ਨਹੀਂ ਕੋਈ ਹਿੱਲ ਚੱਲ ਵਾਲਾ, ਕੱਲਾ ਕੱਲਾ ਥਣ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ, ਫੇਰ ਕੱਦ ਦਿਖਾ ਦੇ ਜਿਹਨੇ ਕੋਈ ਸਮਾਈ ਵਾਲੇ ਤੇ ਡਬਲ ਰੁਪਈਏ ਕਰਨ ਵਾਲਾ ਜਾਨਵਰ ਆ।
ਹੂੰ, ਮੂਹਰੇ ਵਧੀਆ ਰੁਪਏ ਕਰਨਾ ਜੇ ਮਤਲਬ ਲੇਟੀ ਲੂਟੀ ਚੰਗੀ ਪਈ, ਸਾਂਭ ਸੰਭਾਲ ਹੋ ਜੇ ਨਾ, ਮੂਹਰੇ ਚੰਗੀ ਬਣ ਜੂਗੀ।
ਹਾਂ
ਥੋੜੀ ਜਿਹੀ ਹਲਕੀ ਜ਼ਰੂਰ ਆ ਗਈ ਪਰ ਗਾਂ ਦੀ ਜਿਹੜੀ ਬਰੀਡ ਉਹ ਬਹੁਤ ਚੰਗੀ ਹੈਗੀ ਨਾ।
ਹਾਂ ਹਾਂ ਵੀਰੇ,
ਤੇ ਇਹਦਾ ਫਿਰ ਵੀਰੇ ਮੁੱਲ ਲੈਣ ਦੇਣਾ?
ਮੁੱਲ ਵੀਰੇ ਆਪਾਂ ਬਾਹਲੇ ਨਹੀਂ ਕਰਨਾ, ਦੇਖ ਨਾ ਕੋਈ ਬਾਹਲੇ ਮੰਨ ਕੇ ਚੱਲ ਮਾਨ ਤਾਣ ਜਾਵਾਂਗੇ, ਸੋੜ ਸੱਪ ਹੀ ਹੋਣਗੇ।
ਹਾਂ ਹਾਂਜੀ,
ਇਹ ਸਾਢੇ ਛਿਆਲੀ ਹਜ਼ਾਰ ਦੀ ਬੱਸੀ ਦੇ ਦਿਆਂਗੇ,
ਛਿਆਲੀ ਹਜ਼ਾਰ ਪੰਜ ਸੌ।
ਛਿਆਲੀ ਹਜ਼ਾਰ ਪੰਜ ਸੌ। ਜੇ ਕੋਈ ਐਵੇਂ ਵੀਰ ਸਵਾਦ ਲਈ ਵੀ ਤੀਹ ਲੈ ਲਾ, ਪੈਂਤੀ ਲੈ ਲਾ, ਕੋਈ ਬਾਹਲਾ ਫੋਨ ਨਾ ਲਾਵੇ ਹਨਾ।
ਠੀਕ ਹੈ ਜੀ, ਜਾਇਜ਼ ਆਪਾਂ ਹਾਂ ਮੁੱਲ ਵੀ ਵਿੱਚ ਕਰਤੇ ਆਪਾਂ, ਕੀਤੇ ਵੀ ਜਾਇਜ਼ ਨੇਗੇ।
ਸੋੜ ਸੱਪੇ ਵਾਲੇ ਗੱਲਾਂ ਹੋਣਗੀਆਂ ਵੀਰੇ, ਆਪਾਂ ਕੋਈ ਫਰਾਡ ਜਾਂ ਨਹੀਂ ਕਰਨਾ ਕਿ। ਹਾਂ, ਦੁੱਧ ਦੱਸਤਾ, ਕੋਈ ਵੀ ਵੀਰ ਆਪਣੇ ਘਰੋਂ ਦੁੱਧ ਮਿਲ ਲੇ, ਚੈੱਕ ਕਰਵਾ ਲੇ, ਜਿਹੜੇ ਆਪਦਾ ਡਾਕਟਰ ਲਿਆ ਕੇ ਆਪਣੀ ਘਰ ਘਰੇ ਮੰਨ ਕੇ ਕਿਸ ਪ੍ਰਕਾਰ ਦੀ ਬਈ ਤਸੱਲੀ ਕਰ ਲੇ।
ਹਾਂ ਠੀਕ ਹੈ। ਹੂੰ ਠੀਕ ਹੈ।
ਗੇਟੋਂ ਬਾਹਰ ਆਪਾਂ ਕੋਈ ਤਸੱਲੀ ਨਹੀਂ ਕਿਸੇ ਵੀ ਪਸ਼ੂ ਦੀ।
ਤੇ ਆਹ ਗਾਂ ਤੁਹਾਨੂੰ ਮਿੱਤਰੋ ਫੇਰ ਮੈਂ ਇੱਧਰ ਨੂੰ ਮਾਰ ਦੇਣਾ ਹੈਗਾ। ਇੱਥੋਂ ਥਾਂ ਤੁਹਾਨੂੰ ਚੈੱਕ ਕਰ ਲਓ ਜੀ, ਥਾਂ ਦੇਖੋ ਬਹੁਤ ਸੋਹਣੇ ਲੱਗੇ ਹੋਏ ਨੇਗੇ।
ਚਿੱਟੀ ਵੈੜ ਆ ਬਈ, ਸਾਰੇ ਇਹ ਰੰਗ ਹੀ ਨਹੀਂ ਮਿਲਦਾ ਇਹ ਜਿਹਾ ਤਾਂ।
ਹੂੰ, ਇੱਧਰੋਂ ਤੁਹਾਨੂੰ ਮੈਂ ਕਵੈਣੀ ਸਾਈਡ ਤੋਂ ਥਾਂ ਦਿਖਾ ਦੇਣਾ, ਕੋਈ ਥਾਣਾ ਚਾਹ ਨਹੀਂ ਹੈ ਵੀ ਹੇਰ ਫੇਰ ਹੋਊਗੀ।
ਹਾਂ, ਇਹਦੇ ਵੀ ਚਾਰੇ ਥਾਣਾ ਬਾਈ, ਕੋਈ ਪੰਜਵੀਂ ਫੁੱਟ ਸੰਗ ਨਹੀਂ।
ਸੋਹਣੇ ਥਾਂ ਨੇਗੇ, ਕੱਦ ਕਾਲ ਠੀਕ ਹੈ। ਹਾਂ ਇਹ ਵੀ ਇੱਧਰ ਨੂੰ ਕਰਿਓ ਸੁਣਾ ਆਪਾਂ ਦੋਨੇ ਦੇ ਗਾਣਾ ਸਮਾਰ।
ਲੈ ਵੀਰੇ, ਠੰਡੀ ਵਾਲੀ ਆ ਬਾਈ, ਤਾਂ ਜਿਵੇਂ ਮਰਜੀ ਉਹਦਾ ਠਾਉਣਾ, ਧੱਕੇ ਮਾਰ ਮਾਰ ਪਰਾਂ ਕਰਨੀਆਂ ਪੈਂਦੀਆਂ, ਐ ਨਹੀਂ ਵੀ ਸੱਕ ਲੱਤਾਂ ਨੂੰ ਚੁੰਬੜੀ ਚੱਲ, ਐ ਨਹੀਂ ਗੱਲ ਯਾਰ।
ਹੂੰ, ਸੋਹਣੇ ਨਾ ਥਾਂ ਤੁਹਾਨੂੰ ਲੱਗੇ।
ਦੇਖ ਲੈ ਵਾ ਦਿਖਾ ਬਾਈ। ਹਾਂ
ਹੂੰ, ਇੱਧਰ ਮੈਂ ਤੁਹਾਨੂੰ ਕਵੈਣੀ ਸਾਈਡ ਤੋਂ ਇੱਧਰ ਥਾਂ ਬਹਿ ਕੇ ਦਿਖਾ ਦੇਣਾਗਾ। ਇੱਥੋਂ ਥਾਂ ਚੈੱਕ ਕਰ ਲਓ। ਨੌ ਕਿਲੋ ਤੋਂ ਤੁਹਾਨੂੰ ਇਹ ਗਾਂ ਕਾਲੀ ਗਾਂ ਚੋਂ ਜਿਹੜਾ ਚੋਕੇ ਮਿਲ ਜੂਗਾ ਤੇ ਅੱਠ ਕਿਲੋ ਤੁਹਾਨੂੰ ਮਿਲ ਜੂ ਮਿੱਤਰੋ ਚਿੱਟੀ ਗਾਂ ਚੋਂ।
ਹਾਂ, ਇਹਦੇ ਥੱਲੋਂ ਬਾਈ ਆਪਾਂ ਇਹਦੇ ਥੱਲੇ ਵੀ ਨਾ ਕਹਿ ਸਕਦੇ ਸੀ ਬਾਈ, ਜਦੋਂ ਹੈ ਹੀ ਅੱਠ ਆਪਾਂ ਅੱਠ ਹੀ ਕਹਿਣਾ।
ਅੱਠ ਨਹੀਂ ਨਹੀਂ ਹੱਕ ਹੀ ਨਹੀਂ ਬਣਦਾ ਵੀਰੇ, ਸੱਚ ਹਮੇਸ਼ਾ ਚੱਲਣਾ, ਝੂਠ ਥੋੜਾ ਟਾਈਮ ਚੱਲਦਾ।
ਹਾਂ ਹਾਂ, ਆਪਾਂ ਕਿਹੜਾ ਵੀਰੇ ਇੱਕ ਵੀਡੀਓ ਪਾਉਣੀ ਆ ਯਾਰ।
ਹੂੰ, ਤੇ ਬਾਈ ਦਾ ਪਿੰਡ ਆ ਗਿਆ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਤੇ ਭਦੌੜ ਸਾਹਿਬ ਬਿਲਕੁਲ ਨੇੜੇ ਆ।
ਹਾਂ, ਬਾਹਰਲੀ ਫਿਰਨੀ ਦੀ ਘਰ ਆ ਵੀਰੇ ਆਪਣਾ।
ਹਾਂ ਬਾਹਰਲੇ ਜੀ ਸੰਧੂਆਂ ਤੋਂ ਮਤਲਬ ਤਾਂ ਆਪਣੇ ਭਦੌੜ ਨਹੀਂ ਆਉਂਦਾ, ਭਦੌੜ ਨਹੀਂ ਆਵਾਂਗੇ।
ਜੇ ਜਦੋਂ ਸੰਧੂਆਂ ਤੋਂ ਆਪਾਂ ਸੈਨਾ ਭਦੌੜ ਨੂੰ ਜਾਂਦੇ ਆ, ਸੰਨਾ ਨੂੰ ਜਾਂਦੇ ਆ, ਫਿਰਨੀ ਦੀ ਘਰ ਆ ਜਿਹੜਾ ਬਾਬਾ ਟਾਈਫਾਇਡ ਦਾ ਪਾਲਾ ਥੌਲਾ ਪਾਉਂਦਾ, ਉਹਦੇ ਸਾਹਮਣੇ ਸਾਈਡ ਦੂਜੇ ਪਾਸੇ, ਕਿਸੇ ਨੂੰ ਪੁੱਛਣ ਦੀ ਲੋੜ ਵੀ ਨਹੀਂ।
ਹੂੰ ਠੀਕ ਆ ਜੀ,
ਟਾਈਫਾਇਡ ਵਾਲੇ ਬਾਬੇ ਦੇ ਸਾਹਮਣੇ ਦੂਜੇ ਪਾਸੇ ਸਾਈਡ ਤੇ ਆਪਣਾ ਘਰ ਆ।
ਠੀਕ ਆ ਬਾਈ। ਸੋ ਜਿਹੜੇ ਭਰਾਵਾਂ ਨੂੰ ਵਹਿੜਾਂ ਪਸੰਦ ਆਉਣਗੀਆਂ ਸੋ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ।
ਹਾਂ।
ਸੋ ਧੰਨਵਾਦ।